ਹਾਂਜੀ, GurParam Vlogs 'ਚ ਆਪਣਾ ਸਵਾਗਤ ਆ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਆ ਬਨਾਨਾ ਸ਼ੇਕ। ਤੇ ਸਰਦਾਰ ਜੀ ਗਏ ਸੀ ਬਾਜ਼ਾਰ, ਲੈ ਕੇ ਆਏ ਬਨਾਨਾ, ਤੇ ਮੈਂ ਕਿਹਾ ਆਪਾਂ ਬਨਾਨਾ ਸ਼ੇਕ ਬਣਾ ਲੈਂਦੇ ਆ। ਅੱਜ ਬਾਜ਼ਾਰ ਗਏ ਸੀ, ਬਾਜ਼ਾਰ ਬੰਦ ਹੋ ਗਿਆ ਸੀ ਨਾ, ਥੋੜਾ ਥੋੜਾ ਲੋੜ ਮੁਤਾਬਕ ਸਮਾਨ ਜੋ ਚਾਹੀਦਾ ਸੀਗਾ ਉਹ ਲੈਣ ਗਏ ਸੀ। ਤੇ ਲਿਆਂਦਾ ਥੋੜਾ ਥੋੜਾ ਸਮਾਨ, ਜਿਵੇਂ ਕੱਦੂ, ਚੀਕੂ, ਬਨਾਨਾ, ਜਿਵੇਂ ਜਿਵੇਂ ਲੋੜ ਸੀ ਉਹਨਾਂ ਨੂੰ ਥੋੜਾ ਥੋੜਾ ਸਮਾਨ ਲਿਆਏ ਆ। ਦੋ ਚਨੇ ਆਪਾਂ ਹਨਾ, ਬਾਕੀ ਤਾਂ ਆਪਣਾ ਲੜਾਈ ਕਰਕੇ ਨਾ ਥੋੜਾ ਜਿਹਾ ਹੋ ਗਿਆ। ਤੇ ਦੁਕਾਨਾਂ ਤੇ ਬਹੁਤ ਜ਼ਿਆਦਾ ਰਸ਼ ਹੋਇਆ ਪਿਆ, ਸਮਾਨ ਨਹੀਂ ਮਿਲਦਾ, ਬਹੁਤ ਵੀ ਲੱਗਦਾ। ਤੇ ਆਪਾਂ ਤਿੰਨ ਬਨਾਨੇ ਲੈ ਲੈਂਦੇ ਆ ਹਨਾ, ਤਿੰਨਾਂ ਦਾ ਬਣਾ ਲੈਂਦੇ ਆ। ਛੋਟੇ ਛੋਟੇ ਪੀਸ ਕਰ ਲੈਂਦੇ ਆ, ਫਿਰ ਨਾ ਚੰਗੀ ਤਰ੍ਹਾਂ ਨਾਲ ਬਣਦਾ ਨਹੀਂ। ਜੇ ਆਪਾਂ ਵੱਡੇ ਵੱਡੇ ਤੋੜ ਕੇ ਬਾਅਦ ਟੁਕੜੇ ਜਿਵੇਂ ਵਿੱਚ ਹੀ ਰਹਿ ਜਾਂਦੇ ਆ, ਵਧੀਆ ਨਹੀਂ ਬਣਦਾ। ਚਲੋ ਜੀ, ਤਿੰਨ ਬਨਾਨੇ ਆਪਾਂ ਲੈ ਲਏ ਆ, ਕੱਟ ਸਮਾਰ ਕੇ ਇਹਦੇ ਚ ਪਾ ਲਏ ਜੱਗ 'ਚ। ਤੇ ਹੁਣ ਆਪਾਂ ਇਹਨੂੰ ਮਿਕਸੀ 'ਚ ਪਾ ਕੇ ਇੱਕ ਵਾਰੀ ਥੋੜਾ ਜਿਹਾ ਗ੍ਰਾਈਂਡ ਕਰ ਲਈਏ, ਫਿਰ ਆਪਾਂ ਪਾਉਂਦੇ ਇਹਦੇ 'ਚ ਖੰਡ ਐਡ ਕਰਾਂਗੇ ਆਪਾਂ। ਹੁਣ ਆਪਾਂ ਥੋੜੀ ਜਿਹੀ ਨਾ ਲੋੜ ਮੁਤਾਬਕ ਜਿੰਨਾ ਜਿੰਨਾ ਮਿੱਠਾਪਨ ਚਾਹੀਦਾ ਹੁੰਦਾ, ਖੰਡ ਐਡ ਕਰ ਲੈਂਦੇ ਆ। ਵਾਧੂ ਆ ਬਸ ਇੰਨੀ ਸਾਨੂੰ, ਮਿੱਠਾ ਥੋੜਾ ਜਿਹਾ ਅਸੀਂ ਘੱਟ ਲੈਂਦੇ ਆ। ਹਾਂਜੀ, ਆਪਾਂ ਵਿੱਚ ਥੋੜਾ ਦੁੱਧ ਐਡ ਕਰ ਲੈਂਦੇ ਆ। ਹਾਂਜੀ, ਚਲੋ ਆਪਣਾ ਜੂਸ ਮਤਲਬ ਕਿ ਮਿਲਕ ਸ਼ੇਕ ਤਾਂ ਬਣ ਕੇ ਹੋ ਗਿਆ ਤਿਆਰ, ਬਨਾਨਾ ਸ਼ੇਕ। ਤੇ ਹੁਣ ਆਪਾਂ ਇਹਨੂੰ ਪਾਉਂਦੇ ਆ। ਆਪਾਂ ਕੇਲਿਆਂ ਨੂੰ, ਬਨਾਨੇ ਨੂੰ ਰੱਖ ਦਿੰਦੇ ਆ ਇੱਧਰ। ਤਾਂ ਟਰੇ ਕਰ ਲੈਂਦੇ ਆ ਖਾਲੀ। ਵਧੀਆ ਬਣ ਕੇ ਤਿਆਰ ਹੋ ਗਿਆ, ਵਧੀਆ ਬਣ ਗਿਆ। ਆਹ ਦੇਖ ਲਓ ਤੁਸੀਂ, ਲੱਗਦਾ ਤਾਂ ਬਹੁਤ ਟੇਸਟੀ ਆ, ਫਿਰ ਪੀ ਕੇ ਪਤਾ ਲੱਗੂਗਾ ਭਾਈ। ਜੀ ਕਰਨ ਲੱਗ ਗਿਆ ਪੀਣ ਨੂੰ, ਬਹੁਤ ਟੇਸਟੀ ਟੇਸਟੀ ਲੱਗ ਰਿਹਾ।
ਹੁਣ ਆਪਾਂ ਇਹਦੇ 'ਚ ਕਰ ਦਿੰਦੇ ਹਾਂ ਬਦਾਮ ਐਡ। ਹਾਂਜੀ, ਕਾਜੂ ਐਡ ਕਰਦੇ ਹਾਂ ਆਪਾਂ ਥੋੜ੍ਹੇ। ਵਧੀਆ ਹੈ ਨਾ, ਥੋੜ੍ਹਾ ਜਿਹਾ ਚਿਣ ਚਿਣ ਕੇ ਜਿਹਾ ਬਣਾ ਲਈਏ, ਸੋਹਣਾ ਲੱਗਦਾ। ਦੇਖੋ, ਕਿਸ਼ਮਿਸ਼। ਚੈਰੀ। ਸੋਹਣਾ ਸੋਹਣਾ ਉੱਪਰ ਉੱਪਰ ਵਧੀਆ ਨਾ, ਆਪਾਂ ਐਂ ਬਣਾਵਾਂਗੇ ਵਧੀਆ। ਟੇਸਟੀ ਟੇਸਟੀ ਲੱਗੇ ਸਾਰੇ YouTube ਵਾਲਿਆਂ ਦਾ ਨਾ। ਦਾਣਾ ਡਿੱਗਣ ਜੀ ਕਰਨ ਲੱਗ ਜੇ ਪੂਰਾ ਦੇਖ ਕੇ। ਮੈਸੇਜ ਕਰਨ, ਗੁਰਪਰਮ ਜੀ ਭੇਜੋ, ਭੇਜੋ, ਭੇਜੋ। ਆਪਾਂ ਚੱਕ ਕੇ ਉੱਧਰ ਰੱਖ ਦਈਏ ਸਮਾਨ, ਥੋੜ੍ਹਾ ਜਿਹਾ ਸਾਂਭ ਦਈਏ ਆਪਾਂ। ਬਨਾਨਾ ਸ਼ੇਕ ਤਾਂ ਆਪਾਂ ਕਰ ਲਿਆ ਤਿਆਰ, ਤੇ ਹੁਣ ਨਾ ਆਪਾਂ ਸਮਾਨ ਥੋੜ੍ਹਾ ਥੋੜ੍ਹਾ ਸਾਂਭ ਦਈਏ, ਫੇਰ ਆਪਾਂ ਉੱਧਰ ਲੈ ਕੇ ਚੱਲਾਂਗੇ। ਸਾਰਾ ਸਮਾਨ ਨਾ ਚੰਗੀ ਤਰ੍ਹਾਂ ਨਾਲ ਸੰਭਾਲਦੇ ਆ, ਫਿਰ ਬਾਹਲਾ ਗਾਹ ਜਿਹਾ ਪੈ ਜਾਂਦਾ। ਬਸ ਇਹਨੂੰ ਕਰ ਦਿੰਦੇ ਆਪਾਂ ਇੱਧਰ, ਇਹਨੂੰ ਰੱਖ ਦਈਏ ਇੱਥੇ। ਦੁੱਧ ਨੂੰ ਆਪਾਂ ਅੰਦਰ ਰੱਖ ਦਿੰਦੇ ਹਾਂ ਫਰਿੱਜ 'ਚ। ਸਾਰਾ ਸਮਾਨ ਆਪਾਂ ਨਾ ਚੱਕ ਲਈਏ ਇੱਥੋਂ। ਸਮਾਨ। ਹਾਂਜੀ, ਬਨਾਨਾ ਸ਼ੇਕ ਆਪਣਾ ਬਣ ਕੇ ਹੋ ਗਿਆ ਤਿਆਰ। ਆ ਜਿਹੜੇ ਜਿਹੜੇ ਆਪਾਂ ਵੇਖ ਲਓ ਇਹਦੇ ਵਿੱਚ ਡਰਾਈ ਫਰੂਟ ਪਾਏ ਆ, ਉਹ ਤਾਂ ਤੁਸੀਂ ਦੇਖ ਲਏ ਹੈ ਨਾ। ਤੇ ਆਪਾਂ ਚਾਰੇ ਡਰਾਈ ਫਰੂਟ ਪਹਿਲਾਂ ਇੱਥੇ ਕਰਕੇ ਤਿਆਰ ਰੱਖ ਲਏ ਸੀਗੇ। ਤੇ ਕਿੰਨਾ ਵਧੀਆ ਲੱਗ ਰਿਹਾ ਦੇਖੋ, ਬਣਿਆ ਬਹੁਤ ਟੇਸਟੀ ਲੱਗ ਰਿਹਾ ਨਾ। ਤਾਂ ਜਿਹਨੂੰ ਜਿਹਨੂੰ ਵੀ ਵਧੀਆ ਲੱਗਿਆ ਭਾਈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹਨੇ ਪੀਣਾ ਮੇਰੀ YouTube family ਨੇ, ਉਹ ਵੀ ਸਾਰੇ ਪਹੁੰਚ ਜਾਓ। ਫੇਰ ਐਂ ਨਾ ਕਿਹੋ ਵੀ ਗੁਰਪਰਮ ਨੇ ਕਿਸੇ ਨੂੰ ਬੁਲਾਇਆ ਨਹੀਂ ਜਾਂ ਦੱਸਿਆ ਨਹੀਂ। ਤੇ ਫਿਰ ਮੇਰੀ ਗੱਲ ਸੁਣੋ, ਜਦੋਂ ਮੈਂ ਇਹ ਪਾਤਾ ਨਾ ਆਪਣਾ ਬਲੌਗ ਪਾਉਂਗੀ ਮੈਂ ਬਨਾਨਾ ਸ਼ੇਕ ਦਾ, ਸਾਰਿਆਂ ਨੇ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਅੱਗੇ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ। ਆਜੋ ਜੀ, ਆਪਾਂ ਡਰਾਇੰਗ ਰੂਮ 'ਚ ਚੱਲਦੇ ਆਂ ਤੇ ਪੀਂਦੇ ਆਂ ਬਹਿ ਕੇ, ਇੰਨੇ ਮਜ਼ਾ ਕਿਵੇਂ ਦਾ ਬਣਿਆ ਦੇਖਦੇ ਆਂ।
ਆਪਾਂ 2 ਸਪੂਨ ਰੰਗ ਵਿੱਚ ਜਾ ਕੇ ਪਾ। ਪੀ ਕੇ ਦੇਖਦੇ ਹਾਂ ਆਪਾਂ, ਟੇਸਟ ਕਰਦੇ ਹਾਂ ਕਿਵੇਂ ਦਾ ਬਣਿਆ। ਹਾਂਜੀ, ਟੇਸਟ ਕਰਕੇ ਦੇਖਦੇ ਆਪਾਂ ਕਿਵੇਂ ਦਾ ਬਣਿਆ। ਬਹੁਤ ਵਧੀਆ ਬਣਿਆ, ਬਹੁਤ ਟੇਸਟੀ ਆ। ਤੁਸੀਂ ਵੀ ਸਾਰੇ ਟਰਾਈ ਕਰਕੇ ਦੇਖਿਓ ਤੇ ਨਾਲੇ ਮੈਨੂੰ ਕਮੈਂਟ ਕਰਕੇ ਦੱਸਿਓ। ਹਾਂਜੀ, ਬਨਾਨਾ ਸ਼ੇਕ ਆਪਾਂ ਪੀ ਲਿਆ ਮੈਂ ਤੇ ਸਰਦਾਰ ਜੀ ਨੇ, ਤੇ ਬਹੁਤ ਟੇਸਟੀ ਲੱਗਿਆ। ਹੁਣ ਆਪਾਂ ਚੱਲ ਕੇ ਨਾ ਕਿਚਨ 'ਚ ਬਰਤਨ ਸਾਫ਼ ਕਰ ਦਿੰਦੇ ਆ ਮਿੱਠੇ ਜਿਹੇ ਵਾਲੇ ਬਾਹਲੇ ਨਾ, ਫਿਰ ਕੀੜੀਆਂ ਕੂੜੀਆਂ ਆ ਜਾਂਦੀਆਂ ਕਈ ਵਾਰ। ਆਪਾਂ ਬਰਤਨ ਸਾਫ਼ ਕਰ ਲਈਏ ਹੁਣ। ਮਿੱਠੇ ਜਿਹੇ ਵਾਲੇ ਆਪਾਂ ਐਵੇਂ ਹੀ ਰੱਖ ਦਈਏ ਨਾ, ਫਿਰ ਕੀੜੀਆਂ ਆ ਜਾਂਦੀਆਂ। ਸਮਾਰ ਕੇ ਕਰ ਦਈਏ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ। ਸੁੱਕਣ ਰੱਖ ਦਿੰਦੇ ਹਾਂ। ਮੈਂ ਲਾਈਵ ਪਹਿਲਾਂ ਕਰਨ ਲੱਗ ਗਈ ਨਾ, ਤੇ ਬਰਤਨ ਵੀ ਹਜੇ ਸਾਫ਼ ਕਰਨ ਵਾਲੇ ਪਏ ਸੀਗੇ। ਆਹ ਸਰਦਾਰ ਜੀ ਦਾ ਕੱਪ ਹੈ, ਮੈਨੂੰ ਕੱਪ ਨਹੀਂ ਦਿੰਦੇ, ਇਹਦੇ ਚਾਹ ਪੀਂਦੇ ਇਹ ਛੋਟੇ ਜਿਹੇ ਚ। ਆਪਾਂ ਪਹਿਲਾਂ ਚਾਹ ਬਣਾਈ ਸੀਗੀ, ਉਹ ਭਾਈ ਆਏ ਸੀ ਨਾ ਜਿਹੜੇ ਕੂੜੇ ਵਾਲੇ, ਉਹਨਾਂ ਨੂੰ ਵੀ ਚਾਹ ਬਣਾ ਕੇ ਦਿੱਤੀ ਸੀ ਵਿਚਾਰਿਆਂ ਨੂੰ ਮੈਂ। ਮੈਂ ਕਹਿੰਦਾ ਚੱਲ ਲਾਈਟ ਤੋਂ ਬਾਅਦ ਹੀ ਸਾਰੇ ਧੋਊਂਗੀ, ਸਾਫ਼ ਕਰ ਦੂੰਗੀ ਬਰਤਨ। ਚਲੋ ਜੀ, ਬਰਤਨ ਆਪਣੇ ਹੋ ਗਏ ਸਾਫ਼ ਤੇ ਬਲੌਗ ਵੀ ਆਪਣਾ ਹੋ ਗਿਆ ਤਿਆਰ। ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਬਲੌਗ ਕਿਵੇਂ ਦਾ ਲੱਗਦਾ, ਕਿਹੜੀ ਗੱਲ ਚੰਗੀ ਲੱਗਦੀ ਹੈ, ਕਿਹੜੀ ਮਾੜੀ, ਸਾਰਾ ਕੁਝ ਵਿੱਚ ਲਿਖਣਾ ਤੁਸੀਂ, ਠੀਕ ਹੈ।